ਬਜ਼ੁਰਗੋ, ਤੁਹਾਨੂੰ ਕੋਈ ਨਾਂ ਦਾ ਪਤਾ ਆਪਦੇ ਦਾ? ਕੀ ਨਾਂ ਹੈ?
ਹਾਂਜੀ।
ਤੇਰਾ ਨਾਂ ਕੀ ਹੈ?
ਮੇਰਾ ਨਾਂ ਕੌਰ ਹੈ ਜੀ।
ਕੌਰ ਹੈ। ਤੇ ਤੁਹਾਡੇ ਕੋਈ ਪਿੰਡ ਪੁੰਡ ਦਾ ਤੈਨੂੰ ਕੋਈ ਯਾਦ ਨਹੀਂ?
ਜਿਹੜੀ ਵੱਡੀ ਕੁੜੀ ਹੈ ਮੇਰੀ ਯਾਦਵੀਰ ਹੈ, ਜਿਹੜੀ
ਹਾਂ ਹਾਂ, ਉਹ ਕਿਹੜੇ ਪਿੰਡ ਵਿਆਹੀ ਹੈ?
ਉਹਦੇ ਲਾਗੇ ਹੀ ਹੈ ਜੀ ਕੁੜੀ ਵਿਆਹੀ ਹੈ।
ਨਹੀਂ, ਪਿੰਡ ਦਾ ਨਹੀਂ ਕੋਈ ਪਤਾ ਉਹ ਕਿੱਥੇ ਵਿਆਹੀ ਹੈ?
ਬਰਗਾੜੀ ਆਪਣਾ ਉੱਥੇ ਤਾਂ ਰਹਿੰਦੀ, ਉਹਦੇ ਨਾਲ ਹੀ ਥੋੜ੍ਹੇ ਹੀ ਰਹਿੰਦੀ ਹੈ, 20-25, 20-25 ਤਾਂ ਦੂਰ ਹੈ, ਥੋੜ੍ਹਾ ਹੀ ਹੈ ਜੀ ਉੱਥੇ ਜੇ ਕੁੜੀ ਵਿਆਹੀ ਹੈ।
ਕੋਈ ਇਹ ਸਮਝ ਨਹੀਂ ਆ ਰਹੀ ਜੀ।
ਬਾਈ ਜੀ, ਇਹ ਜਿਹੜਾ ਬਜ਼ੁਰਗ ਹੈ ਨਾ, ਇਸ ਵਕਤ ਪਿੰਡ ਬਰਗਾੜੀ ਦੇ ਗੁਰਦੁਆਰਾ ਸਾਹਿਬ ਵਿੱਚ ਹੈ।
ਮੈਨੂੰ ਜੀ ਕਾਰੀ ਸਾਰੀ ਚਿਰ ਦਾ ਮੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਜਾ।
ਇਹਨਾਂ ਨੂੰ ਨਾ ਤਾਂ ਕੋਈ ਆਪਦੀ ਸੋਝੀ ਆ ਵੀ ਮੇਰਾ ਪਿੰਡ ਕਿਹੜਾ, ਪਿੰਡ ਕਿੱਥੋਂ ਦਾ, ਨਾ ਇਹਨਾਂ ਨੂੰ ਆਪਦੇ ਪਰਿਵਾਰ ਦੇ ਮੈਂਬਰ ਦਾ ਪਤਾ। ਇਸ ਸਰਪੰਚ ਪੁੱਛਿਆ ਕੋਈ ਪਿੰਡ ਦੇ ਸਰਪੰਚ ਦਾ ਨਾਂ ਦੱਸ ਦਿਓ। ਜੇ ਕੋਈ ਵੀਰ ਬਾਈ ਬਜ਼ੁਰਗ ਨੂੰ ਜਾਣਦਾ ਹੈ ਤੇ ਮੈਂ ਇਹ ਗਰੁੱਪਾਂ ਵਿੱਚ ਪਾਉਣ ਲੱਗਾ, ਅੱਗੇ ਸ਼ੇਅਰ ਕਰ ਦਿਓ ਕਿਉਂਕਿ ਇਹਨਾਂ ਦੇ ਘਰਦਿਆਂ ਨੂੰ ਮਿਲ ਜੇ ਤੇ ਬਜ਼ੁਰਗ ਨੂੰ ਵਿਚਾਰੇ ਉਹਨਾਂ ਦੇ ਘਰ ਦੇ ਲੈ ਜਾਣ। ਬੇਨਤੀ ਨੂੰ ਪ੍ਰਵਾਨ ਕਰਨਾ ਜੀ।